ਸਾਧ ਸੰਗਤ ਜੀ, ਜਿਸ ਤਰੀਕੇ ਨਾਲ ਆਪਾਂ ਸਾਰੇ ਜਾਣਦੇ ਹਾਂ ਕਿ 15 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਬੜੀ ਧੂਮਧਾਮ ਨਾਲ ਹੋਲਾ ਮਹੱਲਾ ਜਿਹੜਾ ਮਨਾਇਆ ਜਾਣਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀਆਂ ਸੰਗਤਾਂ ਨੇ ਹੁਣ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਨਿਸ਼ਾਨ ਸਾਹਿਬ ਜਿਹੜੇ ਨੇ ਇਹ ਹੁਣ ਲਗਾਏ ਜਾ ਰਹੇ ਨੇ ਆਪਣੇ ਆਪਣੇ ਵਹੀਕਲਾਂ ਦੇ ਉੱਪਰ, ਆਪਣੀ ਗੱਡੀਆਂ ਮੋਟਰਸਾਈਕਲਾਂ ਦੇ ਉੱਪਰ, ਤੇ ਇਸ ਤੋਂ ਬਾਅਦ ਜਿਹੜੀ ਸੰਗਤ ਹੈ ਹੋਲੇ ਮਹੱਲੇ ਦੀ ਰਵਾਨਾ ਹੋ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਬਾਈ ਜੀ ਹੋਣੀ ਆਪਣੀ ਗੱਡੀ ਤੇ ਜਿਹੜਾ ਨਿਸ਼ਾਨ ਸਾਹਿਬ ਲਗਵਾਉਣ ਲੱਗੇ ਨੇ। ਇੱਧਰ ਬਾਈ ਜੀ ਹੋਣੀ ਜਿਹੜੇ ਨੇ ਆਪਣੇ ਮੋਟਰਸਾਈਕਲ ਤੇ ਲਗਵਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਹੁਣ ਤਿਆਰੀ ਕੱਸ ਕੇ ਬੈਠੀ ਹੈ ਹੋਲੇ ਮਹੱਲੇ ਤੇ ਜਾਣ ਲਈ। ਪਹਿਲਾਂ ਵੀਰਾਂ ਨਾਲ ਗੱਲਬਾਤ ਕਰ ਲੈਣੇ। ਵੀਰ ਜੀ, ਕਦੋਂ ਜਾ ਰਹੇ ਹੋ ਹੋਲੇ ਮਹੱਲੇ?
ਅਸੀਂ ਅੱਜ ਹੀ ਜਾ ਰਹੇ ਹਾਂ, ਹੁਣੇ ਹੀ ਬਸ। ਹਾਂਜੀ।
ਉੱਥੇ ਰਹੋਗੇ ਫਿਰ?
ਹਾਂਜੀ।
15 ਤਰੀਕ ਨੂੰ ਹੋਲਾ ਮਹੱਲਾ ਮਨਾਉਣਾ।
15 ਤਰੀਕ ਨੂੰ ਹੋਲਾ ਮਹੱਲਾ ਤੇ ਅੱਜ ਰਾਤ ਨੂੰ ਅਸੀਂ ਪਹੁੰਚ ਜਾਣਾ ਤੇ ਹੋਲੇ ਮਹੱਲੇ ਤੇ ਹਰ ਸਾਲ ਜਾਈਦਾ ਵਾ।
ਉਤਸ਼ਾਹ ਕਿੰਨਾ ਹੈਗਾ, ਕਿਉਂਕਿ ਸਾਲ ਬਾਅਦ ਤੇ ਦਿਨ ਆਉਣਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਤੇ ਉਡੀਕਦੇ ਰਹੀਦਾ ਕਦੋਂ ਹੋਲਾ ਮਹੱਲਾ ਆਉਣਾ ਤੇ ਕਦੋਂ ਜਾਈਦਾ।
ਨਾਲ ਹੋਰ ਵੀਰ ਭਰਾ ਨੌਜਵਾਨ ਜਾ ਰਹੇ।
ਵੀਰ ਆਪਣਾ ਜਾ ਰਿਹਾ, ਹੋਰ ਵੀ ਆਪਣੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਦਾਂ ਦਾ ਲੱਗ ਰਿਹਾ ਸਾਲ ਬਾਅਦ ਹੋਲਾ ਮਹੱਲਾ ਆਉਣਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਆਪਾਂ ਇਸ ਦਿਨ ਨੂੰ ਉਡੀਕਦੇ ਰਹਿੰਦੇ ਆ ਸਾਲ ਭਰ। ਸ੍ਰੀ ਅਨੰਦਪੁਰ ਸਾਹਿਬ ਦੀਆਂ ਤਿਆਰੀਆਂ ਕਰੀਦੀਆਂ। ਵੇਖੋ ਝੰਡਾ ਲਵਾਉਣ ਡੇ ਆ, ਹੁਣ ਜਾ ਕੇ ਆਪਾਂ ਤਿਆਰੀ ਕਰਨੀ ਆ, ਅੱਜ ਰਾਤ ਨੂੰ ਤੁਰਨਾ ਆ।
ਵੀ ਨੌਜਵਾਨ ਨੂੰ, ਵੈਸੇ ਨੌਜਵਾਨ ਬਹੁਤ ਜਾਂਦੇ ਆ, ਲੇਕਿਨ ਇੱਕ ਸ਼ਿਕਾਇਤ ਰਹਿੰਦੀ ਆ ਜਦੋਂ ਟਰਾਲੀਆਂ ਤੇ ਮੋਟਰਸਾਈਕਲਾਂ ਦੇ ਮੁੰਡੇ ਹੁੱਲੜਬਾਜ਼ੀਆਂ ਬਹੁਤ ਕਰਦੇ ਆ। ਤੁਸੀਂ ਨੌਜਵਾਨ ਹੋ, ਕਿਸ ਤਰੀਕੇ ਦੀ ਸੋਚ ਲੈ ਕੇ ਚੱਲੇ ਹੋ, ਕਿਉਂਕਿ ਸੰਗਤਾਂ ਨੇ ਆਉਣਾ ਜਾਣਾ, ਜਾਂ ਸੁਨੇਹਾ ਕੋਈ ਨੌਜਵਾਨਾਂ ਨੂੰ ਦੇਣ ਲਈ ਦਿਲ 'ਚ?
ਅਸੀਂ ਤੇ ਕਹਿਣਾ ਚਾਹੁੰਦੇ ਵੀ ਹੁੱਲੜਬਾਜੀ ਨਹੀਂ ਕਰਨੀ ਚਾਹੀਦੀ, ਸਿਰ ਢੱਕ ਕੇ ਜਾਓ, ਰਮਾਨ ਨਾਲ ਜਾਓ, ਮਹਾਰਾਜ ਦਾ ਨਾਂ ਜਪਦੇ।
ਤਰ੍ਹਾਂ ਦੇ ਜਾਂਦੇ ਆ ਕਿ ਰਾਤ ਨੂੰ ਦੁਕਾਨਾਂ ਵਾਲੇ ਮੋਬਾਈਲ ਚੁੱਕ ਕੇ ਲੈ ਜਾਂਦੇ ਆ। ਤੇ ਮੇਰਾ ਰਾਤੀ ਮੋਬਾਈਲ ਚੁੱਕ ਕੇ ਲੈ ਕੇ ਗਏ ਨੇ, ਸੱਤ ਮੁੰਡੇ ਆਏ ਸੀ।
ਇੱਥੇ ਝੰਡਾ ਲਵਾਉਣ ਲਈ ਇਹ ਮੋਬਾਈਲ
ਇੱਥੇ ਝੰਡਾ ਇਸੇ ਦੁਕਾਨ 'ਚ ਮੇਰੀ ਇਹ ਰਾਤ ਨੂੰ 12 ਵਜੇ ਦੇ ਲਾਗੇ ਆਏ ਨੇ ਤੇ ਨਾਲੇ ਧਮਕੀਆਂ ਲਾਉਂਦੇ ਸੀ ਤੇ ਇਹਨਾਂ ਨੂੰ ਰੋਕਿਆ ਜਾਵੇ ਨਸ਼ੇੜੀਆਂ ਬੰਦਿਆਂ ਨੂੰ।
ਨਹੀਂ, ਤੁਹਾਡੇ ਕੋਲ ਝੰਡੇ ਲੈ ਕੇ ਗਏ ਆ?
ਝੰਡੇ ਲੈ ਕੇ ਗਏ ਨੇ।
ਚਲੋ, ਤੁਸੀਂ ਦੁਕਾਨਦਾਰ ਹੋ ਨਾ?
ਹਾਂਜੀ ਹਾਂਜੀ।
ਤੇ ਸੋ ਇਹ ਵੀਰ ਜੀ, ਆਪਣਾ ਨਾਮ ਕੀ ਹੈ?
ਰਜਿੰਦਰ ਸਿੰਘ ਰਾਜੂ।
ਰਜਿੰਦਰ ਸਿੰਘ ਰਾਜੂ ਜੀ ਨੇ, ਜਿਨ੍ਹਾਂ ਨੇ ਰਾਤ ਨੂੰ ਇੱਥੇ ਜਿਹੜਾ ਆਪਣਾ ਕੰਮ ਕਰ ਰਹੇ ਸੀਗੇ ਇਸ ਤਰੀਕੇ ਨਾਲ ਝੰਡਿਆਂ ਦਾ, ਤੇ ਕੁਝ ਨੌਜਵਾਨ ਆ ਕੇ ਜਿਹੜੇ ਇਹਨਾਂ ਕੋਲੋਂ ਇਹਨਾਂ ਦਾ ਮੋਬਾਈਲ ਹੀ ਲੈ ਗਏ। ਸੋ ਬੜੀ ਮਾੜੀ ਗੱਲ ਹੈ, ਜੇਕਰ ਆਪਾਂ ਧਾਰਮਿਕ ਸਥਲਾਂ ਤੇ ਜਾਣਾ, ਘੱਟੋ ਘੱਟ ਇੰਨੀ ਕੁ ਸੋਚ ਰੱਖੀਏ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਵੀਰ ਜੀ, ਵੈਸੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਜਿਹੜੇ ਜਾ ਰਹੇ ਆ?
ਮੈਂ ਨਾ ਵਾ ਭਾਈ, ਪ੍ਰੇਮ ਨਾਲ ਜਾਓ ਗੁਰੂ ਮਹਾਰਾਜ ਦੇ ਘਰ, ਸੋਹਣੀ ਦੇ ਦਰਸ਼ਨ ਕਰਕੇ ਆਓ ਮਹਾਰਾਜ ਦੇ ਘਰ। ਇਹ ਰਸਤੇ ਦੇ ਵਿੱਚ ਤਮਾਕੂ ਬੀੜੀਆਂ ਖਾਂਦੇ ਨੇ, ਅਸੀਂ ਹੁੱਲੜਬਾਜ਼ੀਆਂ ਕਰਦੇ ਨੇ।
ਹੁੱਲੜਬਾਜ਼ੀਆਂ ਕਰਦੇ ਆ।
ਅਸੀਂ ਹੁਣ ਅੱਜ ਤੋਂ ਪ੍ਰਣ ਕੀਤਾ ਵੀ ਜੇ ਬੰਦੇ ਨੇ ਤਮਾਕੂ ਖਾਣਾ, ਉਸ ਨੂੰ ਝੰਡਾ ਨਹੀਂ ਲਗਾ ਕੇ ਦੇਣਾ।
ਝੰਡਾ ਨਹੀਂ ਲੱਗ, ਅੱਛਾ, ਤੁਸੀਂ ਪ੍ਰਣ ਕੀਤਾ ਜੇ ਨਸ਼ਾ ਕੀਤਾ ਝੰਡਾ ਨਹੀਂ ਦੇਣਾ।
ਝੰਡਾ ਲਾ ਕੇ ਨਹੀਂ ਦੇਣਾ। ਅਸੀਂ ਇਹ ਬੇਨਤੀ ਕਰਦੇ ਹਾਂ ਭਾਈ, ਜਿੰਨੇ ਵੀ ਜਾਣਾ ਵਾ ਸੋਹਣੀ ਤਰ੍ਹਾਂ ਜਾਓ। ਨਸ਼ੇ ਕਰਦੇ ਮਹਾਰਾਜ ਰਸਤੇ 'ਚ ਜਾ ਕੇ ਗੋਲੀਆਂ ਖਾਂਦੇ ਆ, ਗੋਲੀਆਂ ਖਾਂਦੇ ਰਸਤੇ 'ਚ।
ਤੁਹਾਨੂੰ ਕਿੰਨੀ ਚਿਰ ਹੋ ਗਈ ਝੰਡੇ ਦਾ ਕੰਮ ਕਰਦੇ?
ਮੈਂ ਸਰ ਆਪਣਾ ਸਰ ਜੀ 2018 ਦਾ ਲੱਗਾ ਜੀ।
ਅੱਛਾ, ਪਹਿਲਾਂ ਪਰਿਵਾਰ 'ਚ ਕੋਈ ਕਰਦਾ ਸੀਗਾ?
ਪਰਿਵਾਰ 'ਚ ਮੇਰੇ 'ਚ ਨਹੀਂ ਕਰਦਾ ਸੀ ਤੇ ਮੈਨੂੰ ਮਹਾਰਾਜ ਦੀ ਬਖਸ਼ ਹੋਈ। ਮੈਂ 12 ਰੁਪਈਆਂ ਤੋਂ ਇਹ ਮੇਰੇ ਕੋਲ 1200 ਰੁਪਈਆ ਸੀ ਜਦੋਂ ਮੈਂ ਚਾਲੂ ਕੀਤਾ ਸੀ।
ਨਾਲ ਮਾਤਾ ਜੀ ਨੇ ਤੁਹਾਡੇ? ਅੱਛਾ, ਇਹ ਕੀ ਰੇਟ ਹੈ ਵੈਸੇ ਨਿਸ਼ਾਨ ਸਾਹਿਬ?
ਇਹ ਅਸੀਂ 100 ਰੁਪਈਆ ਵੀ ਦੇ ਰਹੇ ਹਾਂ। ਜਿਹਦੇ ਕੋਲ ਕੋਈ ਪੈਸਾ ਨਹੀਂ ਹੁੰਦਾ, ਅਸੀਂ ਉਹਨੂੰ ਵੀ ਲਾ ਦਈਦਾ।
ਹਾਂਜੀ।
ਸੋ ਦੇਖੋ ਹੋਰ ਨੌਜਵਾਨ ਵੀਰ ਜੀ, ਕਿੱਦਾਂ ਸੁਨੇਹਾ ਦੇਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸ ਜੀ ਇਹੀ ਬੇਨਤੀ ਕਰਨਾ ਚਾਹੂੰਗਾ, ਜਿਹੜਾ ਮੇਰਾ ਵੀਰ ਜਾਂਦਾ ਹੈ ਸਹੀ ਸਲਾਮਤ ਜਾਵੇ, ਹੱਸੀ ਖੁਸ਼ੀ ਜਾਵੇ, ਕੋਈ ਮਤਲਬ ਕਿ ਗਲਤ ਕੰਮ ਨਾ ਕਰੇ। ਉਹ ਜਿੱਦਾਂ ਵੀਰ ਹੁਣ ਦੱਸ ਰਿਹਾ ਹੈ ਮੇਰਾ ਫੋਨ, ਇਹ ਖਾਲਸਾ ਨਹੀਂ ਕਰ ਸਕਦਾ। ਇਹ ਹੁੱਲੜਬਾਜੀ ਬਾਰੇ ਜਿਹੜੇ ਦੂਜੇ ਵੀਰ ਆ ਉਹ ਜ਼ਰੂਰ ਕਰਦੇ ਨੇ, ਜਿਹੜੇ ਨਸ਼ੇੜੀ ਹੁੰਦੇ ਆ। ਇਹ ਖਾਲਸਾ ਪੰਥ ਕਦੀ ਵੀ ਇੱਦਾਂ ਦਾ ਕੋਈ ਕੰਮ ਨਹੀਂ।
ਖਾਲਸਾ ਦੇ ਗਰੀਬਾਂ ਦੇ ਨਾਲ ਖੜਨ ਵਾਲਾ ਹੈ।
ਬਿਲਕੁਲ ਬਿਲਕੁਲ ਜੀ, ਇਹ ਤੇ ਤੁਹਾਨੂੰ ਪਤਾ ਹੈ 20 ਰੁਪਏ ਦਾ ਲੰਗਰ ਅੱਜ ਤੱਕ ਚੱਲਦਾ ਆਉਣ ਡਿਆ ਹੈ। ਉਹਨਾਂ ਦਾ ਤੇ ਮਤਲਬ ਕਿ ਮਹੱਤਵ ਵੀ ਇਹੀ ਹੁੰਦਾ, ਲੋਕਾਂ ਨੂੰ ਦੇ ਦਿਓ, ਕਦੀ ਕਿਸੇ ਦਾ ਖਾਓ ਨਾ। ਇਹ ਕਦੀ ਖਾਲਸਾ ਪੰਥ ਨਹੀਂ ਕਰਦਾ। ਇਹ ਜਿਹੜੇ ਹੁੱਲੜਬਾਜੀ ਬਾਰੇ ਮੈਂ ਵੀਰਾਂ ਨੂੰ ਬਸ ਇਹੀ ਬੇਨਤੀ ਕਰਨਾ ਚਾਹੂੰਗਾ, ਜਦੋਂ ਜਾਂਦੇ ਜੇ ਸ਼ਾਂਤਮਈ ਜਾਓ, ਕੁਛ ਗਲਤ ਨਾ ਕਰੋ। ਕੋਈ ਵੀ ਇੱਦਾਂ ਝੰਡੇ ਲਾ ਕੇ ਇਹ ਤਾਂ ਜਾਂਦੇ ਆ ਪੁਲਿਸ ਨਾ ਘੇਰ ਪਾਏ। ਜੇ ਪੁਲਿਸ ਰੋਕਦੀ ਆ ਉਹਨਾਂ ਦੇ ਨਾਲ ਵੀ ਖੜੋ, ਉਹਨਾਂ ਦੀ ਮੰਨੋ, ਕਾਗਜ਼ ਵਿਖਾਓ, ਕਿਉਂਕਿ ਇਹ ਅਸਲ ਵਿੱਚ ਕਾਗਜ਼ਾਂ ਤੋਂ ਬਚਣ ਨੂੰ ਹੀ ਹਮੇਸ਼ਾ ਝੰਡਾ ਲਵਾ ਕੇ ਜਾਂਦੇ ਆ ਅਸਲ ਵਿੱਚ।
ਇਹ ਚੀਜ਼ ਬੜੀ ਵੱਡੀ ਗੱਲ ਹੈ।
ਹਾਂਜੀ, ਇਹ ਪੁਲਿਸ ਕੋ, ਕਿਉਂਕਿ ਜਿਹੜਾ ਖਾਲਸਾ ਨਾ, ਖਾਲਸਾ ਹਮੇਸ਼ਾ ਖੜਨ ਵਾਲਾ ਹੈ, ਭੱਜਣ ਵਾਲਾ ਨਹੀਂ ਆ। ਵਾਹਿਗੁਰੂ ਜੀ, ਵਾਹਿਗੁਰੂ
ਤੇ ਬਾਬਾ ਜੀ, ਵੈਸੇ ਤੁਸੀਂ ਚਲੋ ਅੰਮ੍ਰਿਤ ਛਕਿਆ, ਤੁਸੀਂ ਸਿੰਘ ਹੋ, ਤੁਹਾਨੂੰ ਹਰੇਕ ਚੀਜ਼ ਦਾ ਪਤਾ ਹੋਏਗਾ, ਇਤਿਹਾਸ ਕੀ ਜੁੜਦਾ, ਕਿਉਂਕਿ ਸੰਗਤ ਬਹੁਤ ਵੱਡੀ ਗਿਣੀ ਜਾਂਦੀ, ਨੌਜਵਾਨਾਂ ਨੂੰ ਅੱਜ ਦੇ ਸਮੇਂ ਇਤਿਹਾਸ ਨਹੀਂ ਪਤਾ। ਜ਼ਰੂਰ ਆਪਾਂ ਇਤਿਹਾਸ ਹੀ ਦੱਸਣਾ ਹੋਲੇ ਮਹੱਲੇ ਦਾ।
ਜੀ ਜੀ, ਜ਼ਰੂਰ ਜ਼ਰੂਰ ਜੀ। ਇਹ ਸਾਡਾ ਹੋਲਾ ਮਹੱਲਾ ਤਾਂ ਮਨਾਇਆ ਜਾਂਦਾ ਹੈ, ਆਪਾਂ ਗੁਲਾਮੀ ਤੋਂ ਆਜ਼ਾਦ ਹੋਏ ਸੀ। ਕਹਿੰਦੇ ਸੀ ਆਪਾਂ ਹੋਲਾ ਮਹੱਲਾ ਨਹੀਂ ਮਨਾਉਣ ਦੇਣਾ, ਹੋਲੀ ਨਹੀਂ ਮਨਾਉਣ ਦੇਣੀ, ਆਪਾਂ ਗੁਲਾਮੀ ਵਿੱਚ ਸਹੀ। ਆਪਾਂ ਨੂੰ ਗੁਲਾਮੀ ਤੋਂ ਆਜ਼ਾਦ ਕਰਾਇਆ ਦਸਵੇਂ ਪਾਤਸ਼ਾਹੀ ਨੇ, ਸਾਨੂੰ ਇੰਨਾ ਬਖਸ਼ਿਆ ਹੈ ਵਾਹਿਗੁਰੂ ਨੇ, ਇੰਨੀ ਹੋਲੇ ਮਹੱਲੇ ਦੇ ਆਪਾਂ ਨੂੰ ਸੇਵਾ ਬਖਸ਼ੀ, ਆਪਾਂ ਖੁੱਲ੍ਹੇਆਮ ਹੋਲੀ ਮਨਾ ਸਕੀਏ, ਆਪਾਂ ਅਸਤਰ ਸ਼ਸਤਰ ਰੱਖ ਸਕੀਏ। ਜਿਹੜੇ ਲੋਕ ਕਹਿੰਦੇ ਆ ਇਹਨੂੰ ਸਿੱਖ ਪੰਥ ਨੂੰ ਅਸਤਰ ਸ਼ਸਤਰ ਨਹੀਂ ਰੱਖਣੇ ਚਾਹੀਦੇ, ਘੋੜੇਬਾਜ਼ੀ ਨਹੀਂ ਕਰਨੀ ਚਾਹੀਦੀ, ਕੁਛ ਨਹੀਂ, ਇਹ ਆਪਾਂ ਪਹਿਲੇ ਗੁਲਾਮ ਸੀ, ਹੁਣ ਆਜ਼ਾਦ ਆ। ਇਹ ਮੈਂ ਤੇ ਇਹੀ ਚਾਹੁੰਦਾ ਵਾਹਿਗੁਰੂ ਜੀ, ਜਿਹੜਾ ਵੀਰ ਆਪਣਾ ਜਾਵੇ ਸ਼ਾਂਤਮਈ ਜਾਵੇ, ਸ਼ਾਂਤਮਈ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਵੀ ਹੈਗੇ ਆ, ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਪੁੱਤਰ ਦਾ ਪੂਰਾ ਸਾਥ ਦਿੱਤਾ ਜਾ ਰਿਹਾ, ਝੰਡਿਆਂ ਦੀ ਸੇਵਾ ਨਿਭਾ ਰਹੇ ਹੋ।
ਹਾਂਜੀ, ਅਸੀਂ ਆਪਣੀ ਰੋਟੀ ਕਮਾ ਕੇ ਖਾਂਦੇ ਆ ਰੋਟੀ।
ਤੇ ਮਿਹਨਤ ਤਾਂ ਗੁਰੂ ਸਾਹਿਬ ਦੀ ਬਖਸ਼ ਹੋਈ ਨਹੀਂ ਆ ਜਿੰਨੀ ਸੇਵਾ ਕਰ ਰਹੇ ਹੋ।
ਹਾਂਜੀ, ਬਹੁਤ ਬਹੁਤ ਸੇਵਾ ਕੀਤੀ ਆ।
ਅੱਛਾ, ਫਿਰ ਨਿਸ਼ਾਨ ਸਾਹਿਬ ਦੀ ਸੇਵਾ ਕਰਕੇ ਤੁਸੀਂ ਵੀ ਜਾਣਾ ਅਨੰਦਪੁਰ ਸਾਹਿਬ
ਹਾਂਜੀ, ਐਰਕਾਂ ਜਾਣਾ ਆ।
ਜਾਣਾ?
ਹਾਂਜੀ।
ਗੁਰੂ ਸਾਹਿਬ ਨੇ ਬੁਲਾਇਆ।
ਹਾਂ, ਜ਼ਰੂਰ ਜਾਣਾ ਐਰਕਾਂ।
ਕੀ ਬਾਤ ਹੈ, ਸਾਰਾ ਪਰਿਵਾਰ ਜਾਓਗੇ?
ਬਾਬੇ ਸਾਰਾ ਤੇ ਜਾਵਾਂਗੇ।
ਅੱਛਾ,
ਉਹਦਾ ਮੁੰਡਾ ਇੱਕ, ਇੱਕ ਉਹ ਆਪ ਆ ਤੇ ਉਹ ਮੇਰਾ ਵੱਡਾ ਕਾਕਾ ਆ।
ਕੀ ਉਹ ਵੱਡਾ ਕਾਕਾ, ਕੀ ਬਾਤ ਹੈ।
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਵੇਖੋ ਬਾਈ ਜੀ, ਮਾਤਾ ਜੀ ਕਹਿੰਦੇ ਐਤਕੀ ਅਸੀਂ ਵੀ ਜਾ ਰਹੇ ਹਾਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ।
ਜ਼ਰੂਰ ਜਾਵਾਂਗੇ, ਜ਼ਰੂਰ ਜਾਵਾਂਗੇ। ਮਹਾਰਾਜ ਸਾਨੂੰ ਖੜਨਗੇ ਤੇ ਹੱਥ ਜੋੜ ਕੇ ਬੇਨਤੀ ਸੰਗਤਾਂ ਦੇ ਅਗਾੜੀ ਕਿ ਬੜੇ ਪ੍ਰੇਮ ਦੇ ਨਾਲ ਜਾਓ, ਕੋਈ ਰਸਤੇ 'ਚ ਸ਼ਰਾਰਤਬਾਜ਼ੀ ਨਾ ਕਰੋ, ਜੋ ਹੋ ਸਕੇ ਤੇ ਭਲਾ ਕਰੋ, ਕਿਸੇ ਗਰੀਬ ਨੂੰ ਰੋਟੀ ਖਵਾਓ, ਜਾਂਦੇ ਨੂੰ ਜਲ ਪਾਣੀ ਪਿਆਓ। ਸਾਰੀਆਂ ਸੰਗਤਾਂ ਦੇ ਅਗਾੜੀ।
ਉਤਸ਼ਾਹ ਹੈਗਾ ਨਾਲ ਨਾਲ ਬਾਬਾ ਜੀ ਦਾ, ਪਰ ਜੋ ਹੁਕਮ ਨੇ
ਵਾਹ।
ਬਸ।
ਕਿਆ ਬਾਤ ਹੈ। ਸੋ ਬਿਲਕੁਲ, ਹੁਣ ਜਾਂਦੇ ਜਾਂਦੇ ਤੁਹਾਨੂੰ ਮੈਂ ਤਸਵੀਰਾਂ ਵੀ ਰੋਕ ਕਰ ਦਵਾਂ ਕਿਸ ਤਰੀਕੇ ਨਾਲ ਨੌਜਵਾਨ ਚੱਲੇ। ਵੀਰੇ, ਉਤਸ਼ਾਹ ਪੂਰਾ ਆਪਣਾ, ਬੜੀ ਸਾਲ ਬਾਅਦ ਆਉਣਾ ਹੁੰਦਾ ਇਹ ਦਿਨ। ਬਾਬਾ ਜੀ ਦੇ ਦਰ ਜਾ ਰਹੇ ਹੋ ਫਿਰ?
ਬਾਬਾ ਜੀ ਦੇ ਘਰ ਮੱਥਾ ਟੇਕਣ ਚੱਲੇ ਆ ਤੇ ਸ਼ਰਧਾ ਦਾ।
ਬਾਬਾ ਜੀ, ਨੌਜਵਾਨ ਹੁੱਲੜਬਾਜੀ ਬਹੁਤ ਕਰਦੇ ਆ। ਹੁਣ ਵੀ ਬਾਈ ਜੀ ਕਹਿੰਦੇ ਕਿ ਰਾਤ ਨੂੰ ਇੱਕ ਬੰਦਾ ਆਇਆ, ਮੇਰਾ ਫੋਨ ਲੈ ਗਿਆ, ਝੰਡੇ ਲਵਾਉਣ ਆਏ ਸੀਗੇ। ਤੇ ਲੱਗਦਾ ਨਹੀਂ ਨੌਜਵਾਨ ਨੂੰ ਸਮਝਣ ਦੀ ਲੋੜ ਆ ਕਿ ਜੇਕਰ ਆਪਾਂ ਜਾਣਾ ਹੈ, ਮਰਿਆਦਾ ਨਾਲ ਜਾਈਏ ਤੇ ਜਾ ਕੇ ਉੱਥੇ ਬਾਬਾ ਜੀ ਦੇ ਆਪਾਂ ਦਰ ਤੇ ਦਰਸ਼ਨ ਕਰਨ ਜਾਣਾ ਹੈ?
ਬਿਲਕੁਲ ਭਾਈ, ਸਹੀ ਗੱਲ ਤੁਹਾਡੀ। ਹੁੱਲੜਬਾਈ ਕਰਨ ਦਾ ਕੋਈ ਫਾਇਦਾ ਨਹੀਂ। ਆਪਾਂ ਗੁਰੂ ਘਰ ਚੱਲੇ ਆ, ਰਮਾਨ ਆਪਾਂ ਜਾਈਏ, ਮੱਥਾ ਟੇਕੀਏ, ਜੋ ਤਿਉਹਾਰ ਆ ਉਹਨੂੰ ਮਨਾਈਏ। ਐ ਫਾਲਤੂ ਕੰਮਾਂ 'ਚ ਕੁਛ ਵੀ ਨਹੀਂ ਰੱਖਿਆ ਹੈਗਾ।
ਪ੍ਰੈਸ਼ਰ ਹੋਰਨ ਲਾ ਕੇ, ਝੰਡੇ ਲਾ ਕੇ, ਕਹਿੰਦੇ ਪੁਲਿਸ ਦੇ ਨਾਲ ਵੀ ਕਿਤੇ ਬਹਿਸ ਦੇ।
ਬਿਲਕੁਲ ਗਲਤ ਗੱਲ ਹੈ। ਬੈਸਣਾ ਭਾਈ, ਗੁਰੂ ਘਰ ਚੱਲੇ, ਬੈਸਣ ਦੀ ਕਿਸੇ ਨਾਲ ਲੋੜ ਹੀ ਨਹੀਂ ਹੈ।
ਦਰਸ਼ਨ।